ਉਹਦੇ ਪਿੰਡ ਇੱਕ ਮਾਰੜੀ ਆ, ਅ, ਇੱਕ ਦੋ ਪਿੰਡ ਹੋਰ ਆ, ਉੱਥੇ ਅ, ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਪੰਦਰਾਂ ਲੋਕਾਂ ਦੀ ਹੁਣ ਤੱਕ ਮੌਤ ਹੋ ਗਈ। ਔਰ ਪਿਛਲੇ ਸਾਲ ਦਿੜਬਾ ਮੰਡੀ ਦੇ ਵਿੱਚ ਚੌਵੀ ਲੋਕ ਮਾਰੇ ਗਏ। ਉਸ ਤੋਂ ਜੇ ਪਿੱਛੇ ਚੱਲ ਜਾਈਏ, ਦੋ ਹਜ਼ਾਰ ਵੀਹ ਦੇ ਵਿੱਚ ਤਰਨਤਾਰਨ, ਗੁਰਦਾਸਪੁਰ ਤੇ ਰਾਜਪੁਰੇ ਦੇ ਵਿੱਚ ਇੱਕ ਸੌ ਪੰਜਾਹ ਲੋਕਾਂ ਦੀ ਮੌਤ ਹੋ ਚੁੱਕੀ। ਔਰ ਹਰ ਸਰਕਾਰ ਦੇ ਵਿੱਚ ਇਹ ਸ਼ਰਾਬ ਮਾਫੀਆ ਜਿਹੜਾ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ, ਅ, ਸ਼ਰਾਬ ਮਾਫੀਆ ਵਿੱਚ ਜਿਹੜੇ ਸਿਆਸਤਦਾਨ ਆ ਔਰ ਵਿੱਚ ਜਿਹੜਾ ਪੁਲਿਸ ਮਹਿਕਮਾ ਆ, ਉਹ ਮਾੜੀ ਸ਼ਰਾਬ ਜਿਹੜੀ ਜ਼ਹਿਰੀਲੀ ਸ਼ਰਾਬ ਜਿਹੜੀ ਆ ਉਹ ਲਿਆ ਕੇ ਅ, ਪੁੜੀਆਂ ਬਣਾ ਕੇ ਵੇਚਦੇ ਆ, ਪਰ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ। ਜਿਸ ਵੇਲੇ ਲੋਕ ਮਾਰੇ ਜਾਂਦੇ ਆ, ਗਰੀਬ ਆ, ਉਸ ਵੇਲੇ ਬੜੀਆਂ ਬੜ੍ਹਕਾਂ ਮਾਰਦੇ ਆ, ਤਿੰਨ ਸੌ ਦੋ ਦਾ ਕੇਸ ਦਰਜ ਕਰ ਦਵਾਂਗੇ। ਉਸ ਤੋਂ ਬਾਅਦ ਉਹ ਸਾਰਾ ਸ਼ਰਾਬ ਮਾਫੀਆ ਜਿਹੜਾ ਆ ਫੇਰ ਬਾਹਰ ਆ ਕੇ ਉਸੇ ਤਰ੍ਹਾਂ ਕੰਮ ਕਰਦਾ। ਅੱਜ ਤੁਹਾਡੇ ਥਰੂ ਐਸਡੀਐਮ ਦਫ਼ਤਰ ਦੇ ਥਰੂ ਅਸੀਂ ਮੰਗ ਪੱਤਰ ਰਾਜਪਾਲ ਨੂੰ ਭੇਜ ਰਹੇ ਹਾਂ। ਪਹਿਲੀ ਗੱਲ, ਇਹਦੀ ਜਿਹੜੀ ਨਿਆਂਇਕ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਅਸੀਂ ਮੰਗ ਕਰਦੇ ਹਾਂ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ। ਇਹ ਕਤਲ ਆ, ਜਾਣ ਬੁੱਝ ਕੇ ਲੋਕਾਂ ਨੂੰ ਮਾਰਿਆ ਗਿਆ, ਕਤਲ ਕੀਤਾ ਗਿਆ। ਔਰ ਜਿਹੜੇ ਗਰੀਬ ਲੋਕ ਮਰ ਗਏ ਆ, ਉਹਨਾਂ ਦੇ ਜਿਹੜੇ ਪਰਿਵਾਰ ਆ, ਪੀੜਤ ਪਰਿਵਾਰ, ਉਹਨਾਂ ਨੂੰ ਪੱਚੀ ਪੱਚੀ ਲੱਖ ਦੀ ਜਿਹੜੀ ਸਹਾਇਤਾ ਹੈ ਉਹ ਤੁਰੰਤ ਦਿੱਤੀ ਜਾਵੇ ਔਰ ਸ਼ਰਾਬ ਮਾਫੀਆ ਜਿਹੜਾ ਲਗਾਤਾਰ ਪੰਜਾਬ 'ਚ ਕੰਮ ਕਰ ਰਿਹਾ, ਉਹਨੂੰ ਪੂਰੀ ਤਰ੍ਹਾਂ ਨੱਥ ਪਾਈ ਜਾਵੇ। ਇਹ ਅਸੀਂ ਮੰਗ ਤੁਹਾਡੇ ਜਰੀਏ ਮਾਨਯੋਗ ਰਾਜਪਾਲ ਨੂੰ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਮੰਗ ਪੱਤਰ ਜਿਹੜਾ ਮਾਨਯੋਗ ਰਾਜਪਾਲ ਜੀ ਤੱਕ ਜਿਹੜਾ ਆ ਉਹ ਭੇਜਿਆ ਜਾਵੇ। ਧੰਨਵਾਦ ਜੀ।